ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਜੀ ਸਾਰੇ? ਠੀਕ ਠਾਕ ਹੋ? ਸੋ ਨਵੀਂ ਵੀਡੀਓ ਲੈ ਕੇ ਜੁੜ ਚੁੱਕਿਆ ਜੀ ਮੈਂ ਗੁਰਿੰਦਰ ਤੁਹਾਡੇ ਸਾਰਿਆਂ ਦੇ ਨਾਲ, ਤੇ ਅੱਜ ਤਿੰਨ ਗੱਲਾਂ ਤੇ ਤੁਹਾਨੂੰ ਮੈਂ ਗੌਰ ਕਰਾਉਣਾ ਹੋਰ। ਤਿੰਨ ਗੱਲਾਂ ਨੂੰ ਲੈ ਕੇ ਹਮੇਸ਼ਾ ਜ਼ਿੰਦਗੀ 'ਚ ਅਵੇਅਰ ਰਹੋ, ਨਾ ਕਰਿਓ ਇਹ ਤਿੰਨ ਗੱਲਾਂ, ਤੁਹਾਡੀ ਜ਼ਿੰਦਗੀ 'ਚੋਂ ਕਲੇਸ਼, ਦੁੱਖ, ਟੈਨਸ਼ਨਾਂ ਕਾਫੀ ਹੱਦ ਤੱਕ ਖਤਮ ਹੋ ਸਕਦੀਆਂ ਜੇ ਤੁਸੀਂ ਇਹ ਗੱਲਾਂ ਆਪਣੀ ਜ਼ਿੰਦਗੀ 'ਚ ਲਾਗੂ ਕਰ ਦੋਗੇ। ਕਿਹੜੀਆਂ ਨੇ ਉਹ ਤਿੰਨ ਗੱਲਾਂ? ਆਜੋ ਜੀ ਕਰਦੇ ਆ ਗੱਲ। ਪਹਿਲੀ ਗੱਲ ਆ ਕਿ ਗੁੱਸੇ ਵਿੱਚ ਕਦੇ ਵੀ ਜਵਾਬ ਨਾ ਦਿਓ। ਗੁੱਸੇ 'ਚ ਜਵਾਬ ਦਿੱਤੇ ਹਮੇਸ਼ਾ ਮਹਿੰਗੇ ਹੀ ਪੈਂਦੇ ਨੇ, ਭਾਰੀ ਪੈ ਜਾਂਦੇ ਨੇ। ਜਦੋਂ ਬੰਦੇ ਨੂੰ ਗੁੱਸਾ ਆਉਂਦਾ, ਆਪਣੇ ਆਪ ਤੇ ਕਾਬੂ ਨਹੀਂ ਰੱਖ ਪਾਉਂਦਾ, ਤੇ ਜੇ ਸਾਹਮਣੇ ਵਾਲਾ ਵੀ ਗੁੱਸੇ 'ਚ ਆ, ਆਪਾਂ ਵੀ ਗੁੱਸੇ 'ਚ ਆ ਗਏ, ਫਿਰ ਉੱਥੇ ਸ਼ਬਦਾਂ ਦੇ ਇਹੋ ਜਿਹੇ ਵਾਰ ਹੋਣਗੇ ਜਿਹੜੇ ਤੁਹਾਨੂੰ ਬਹੁਤ ਅੱਗੇ ਤੱਕ ਲੈ ਕੇ ਜਾ ਸਕਦੇ ਆ, ਤੁਹਾਨੂੰ ਕੋਰਟ ਕਚਹਿਰੀ ਦਾ ਮੂੰਹ ਦਿਖਾ ਦੇਣਗੇ, ਹੋ ਸਕਦਾ ਤੁਹਾਨੂੰ ਆਪਣੀ ਜਾਨ ਤੋਂ ਵੀ ਹੱਥ ਧੋਣਾ ਪੈ ਜੇ। ਇੱਥੇ ਤੱਕ ਗੱਲਾਂ ਗੁੱਸੇ ਵਾਲੀਆਂ ਜਿਹੜੀਆਂ ਕਈ ਵਾਰੀ ਪਹੁੰਚ ਜਾਂਦੀਆਂ। ਸੋ ਜਿਹਦੇ ਕੋਲ ਗੁੱਸੇ ਦੇ ਵਿੱਚ ਆਪਣੇ ਸ਼ਬਦਾਂ ਤੇ ਕੰਟਰੋਲ ਰੱਖਣ ਦੀ ਕਲਾ ਵਾ, ਉਹ ਬੰਦਾ ਕਦੇ ਮਾਰ ਨਹੀਂ ਖਾ ਸਕਦਾ, ਉਹ ਬੰਦਾ ਹਰ ਥਾਂ ਤੇ ਜੇਤੂ ਹੋਊਗਾ। ਸੋ ਗੁੱਸੇ ਦੇ ਵਿੱਚ ਕਦੇ ਵੀ ਜਵਾਬ ਨਾ ਦਿਓ, ਕਿਉਂਕਿ ਨਾ ਕਈ ਵਾਰੀ ਕੀ ਹੁੰਦਾ, ਆਪਾਂ ਜੇ ਮਸਲਾ ਕਈ ਵਾਰ ਛੋਟਾ ਹੁੰਦਾ ਉਹਨੂੰ ਵੱਡਾ ਬਣਾ ਲੈਂਦੇ ਹਾਂ ਤੇ ਗੁੱਸੇ ਵਿੱਚ ਸਾਹਮਣੇ ਵਾਲੇ ਨੂੰ ਇਹੋ ਜਿਹੀਆਂ ਗੱਲਾਂ ਕਹਿ ਦਿੰਦੇ ਹਾਂ ਕਿ ਉਹ ਰਿਸ਼ਤਾ ਜਿਹੜਾ ਕੋਈ ਰਿਸ਼ਤੇਦਾਰ ਹੀ ਆ ਮੰਨ ਲਓ, ਕਿ ਉਹ ਫੇਰ ਦੁਬਾਰਾ ਠੀਕ ਹੋਣ ਦੇ ਜਿਹੜੇ ਚਾਂਸ ਆ ਉਹ ਵੀ ਆਪਾਂ ਖਤਮ ਕਰ ਲੈਂਦੇ ਹਾਂ ਸਿਰਫ ਸ਼ਬਦਾਂ ਕਰਕੇ। ਕਿਸੇ ਨੂੰ ਕਹੇ ਸ਼ਬਦ ਉਹ ਕਦੇ ਭੁੱਲਦਾ ਨਹੀਂ ਹੁੰਦਾ। ਗੁੱਸੇ ਦੇ ਵਿੱਚ ਤੁਸੀਂ ਇਹੋ ਜਿਹੇ ਸ਼ਬਦ ਕਿਸੇ ਨੂੰ ਕਹਿ ਦਿੰਦੇ ਹੋ ਕਿ ਉਹਦੇ ਦਿਲ ਦੇ ਵਿੱਚ ਘਰ ਕਰ ਲੈਂਦੇ ਆ, ਉਹ ਕਦੇ ਵੀ ਬਾਹਰ ਨਹੀਂ ਨਿਕਲਦੇ, ਰਿਸ਼ਤੇ ਕਦੇ ਵੀ ਸਹੀ ਨਹੀਂ ਹੋਣੇ। ਜੇ ਤੁਸੀਂ ਕਿਸੇ ਨੂੰ ਉੱਦਾਂ ਵੀ ਚਲੋ ਕੁਛ ਜ਼ਿਆਦਾ ਨਹੀਂ ਬੋਲਿਆ, ਘੱਟ ਬੋਲਿਆ, ਪਰ ਬੋਲਿਆ ਗਲਤ ਆ, ਫਿਰ ਵੀ ਕਦੇ ਕੁਝ ਸਾਲਾਂ ਬਾਅਦ ਤੁਸੀਂ ਉਸ ਰਿਸ਼ਤੇ ਨੂੰ ਸੁਧਾਰਨ ਦੀ ਕੋਸ਼ਿਸ਼ ਕਰਦੇ ਹੋ ਤਾਂ ਤੁਸੀਂ ਹੋ ਸਕਦਾ ਕਿ ਆਪਸ ਦੇ ਵਿੱਚ ਸੁਧਾਰ ਕਰ ਵੀ ਲਵੋ, ਪਰ ਪਹਿਲਾਂ ਵਾਲੀ ਗੱਲ ਕਦੇ ਵੀ ਨਹੀਂ ਬਣਦੀ। ਸੋ ਸ਼ਬਦਾਂ ਤੇ ਹਮੇਸ਼ਾ ਕੰਟਰੋਲ ਰੱਖੋ। ਦੂਜੀ ਗੱਲ ਆ ਜੀ, ਖੁਸ਼ੀ ਵਿੱਚ ਕਦੇ ਵੀ ਕਿਸੇ ਨੂੰ ਵਾਅਦਾ ਨਾ ਕਰੋ। ਇਹ ਵੀ ਬਿਲਕੁਲ ਠੀਕ ਆ। ਕਦੇ ਵੀ ਐਕਸਾਈਟਮੈਂਟ ਦੇ ਵਿੱਚ ਕਿਸੇ ਨੂੰ ਕੋਈ ਵੀ ਕਮਿਟਮੈਂਟ ਕਿਸੇ ਤਰ੍ਹਾਂ ਦੀ ਨਾ ਦਿਓ, ਕਿਉਂਕਿ ਨਾ ਜਦੋਂ ਆਪਾਂ ਖੁਸ਼ ਹੁੰਨੇ ਆ, ਆਪਾਂ ਆਪਾਂ ਨੂੰ ਕੋਈ ਇਹੋ ਜਿਹੀ ਚੀਜ਼ ਮਿਲ ਗਈ ਜਾਂ ਕੋਈ ਕੰਮ ਅਧੂਰਾ ਸੀ ਉਹ ਪੂਰਾ ਹੋ ਗਿਆ, ਆਪਾਂ ਕਿਸੇ ਵੀ ਤਰੀਕੇ ਦੇ ਨਾਲ ਖੁਸ਼ ਆ, ਬੜੇ ਐਕਸਾਈਟਡ ਆ, ਉਸ ਸਮੇਂ ਕਦੇ ਕਿਸੇ ਨੂੰ ਵਾਅਦਾ ਨਾ ਕਰੋ, ਕਿਉਂਕਿ ਉਦੋਂ ਆਪਾਂ ਉੱਡਦੇ ਹੁੰਨੇ ਆ ਜੀ ਸੱਤਵੇਂ ਅਸਮਾਨ ਤੇ, ਤੇ ਆਪਾਂ ਕਈ ਵਾਰੀ ਕਲਪਨਾਵਾਂ ਦੇ ਵਿੱਚ ਵਹਿ ਕੇ ਸਾਹਮਣੇ ਵਾਲੇ ਨੂੰ ਵੀ ਇੱਕ ਕਲਪਨਾ ਜਿਹੜੀ ਉਹ ਦਿਖਾ ਦਿੰਦੇ ਆ, ਇੱਕ ਇਮੈਜੀਨੇਸ਼ਨ ਦੇ ਵਿੱਚ ਲੈ ਜਾਂਦੇ ਆ, ਤੇ ਉਹ ਜਦੋਂ ਆਪਾਂ ਹੌਲੀ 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 ਉਹ ਐਕਸਾਈਟਮੈਂਟ ਆਪਣੀ ਅੰਡਰ ਕੰਟਰੋਲ ਆਉਂਦੀ ਆ, ਆਪਾਂ ਫਿਰ ਸੋਚਦੇ ਆ ਵੀ ਕੀ ਇਹ ਪੂਰਾ ਹੋ ਪਾਊਗਾ ਜਾਂ ਨਹੀਂ। ਸੋ ਜਦੋਂ ਤੁਸੀਂ ਬਹੁਤ ਜ਼ਿਆਦਾ ਖੁਸ਼ ਹੋ ਉਦੋਂ ਵੀ ਆਪਣੇ ਜਜ਼ਬਾਤਾਂ ਤੇ ਕਾਬੂ ਰੱਖਣਾ ਚਾਹੀਦਾ। ਇਹ ਵੀ ਇੱਕ ਕਲਾ ਹੁੰਦੀ ਆ। ਐਕਸਾਈਟਮੈਂਟ ਜ਼ਰੂਰ ਹੋਣੀ ਚਾਹੀਦੀ ਆ, ਪਰ ਅੰਡਰ ਕੰਟਰੋਲ ਹੋਵੇ। ਤੀਜੀ ਤੇ ਅਖੀਰਲੀ ਗੱਲ ਆ ਜੀ ਕਿ ਉਦਾਸੀ ਦੇ ਵਿੱਚ ਕਦੇ ਵੀ ਕੋਈ ਫੈਸਲਾ ਨਾ ਕਰੋ।
ਜਦੋਂ ਬੰਦਾ ਉਦਾਸ ਆ, ਉਦੋਂ ਸਾਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਫੈਸਲਾ ਨਹੀਂ ਕਰਨਾ ਚਾਹੀਦਾ, ਭਾਵੇਂ ਕਿਸੇ ਰਿਸ਼ਤੇ ਨੂੰ ਛੱਡਣ ਦਾ, ਆਪਣੀ ਜ਼ਿੰਦਗੀ ਦੇ ਹੋਰ ਫੈਸਲੇ ਨੇ, ਆਪਣੇ ਕਰੀਅਰ ਦਾ ਫੈਸਲਾ ਵਾ, ਜਾਂ ਕਿਸੇ ਵੀ ਤਰ੍ਹਾਂ ਦਾ ਤੁਹਾਡੀ ਜ਼ਿੰਦਗੀ ਦੇ ਨਾਲ ਜੁੜਿਆ ਹੋਇਆ ਫੈਸਲਾ ਹੋ ਸਕਦਾ, ਉਦਾਸੀ ਦੇ ਵਿੱਚ ਨਾ ਕਰਿਓ। ਉਦਾਸੀ ਦੇ ਵਿੱਚ ਬੰਦਾ ਗਲਤ ਫੈਸਲੇ ਲਊਗਾ, ਉਹਦਾ ਜਿਹੜਾ ਮਨ ਆ ਟਿਕਾਣੇ ਤੇ ਨਹੀਂ ਹੁੰਦਾ, ਦਿਮਾਗ ਟਿਕਾਣੇ ਤੇ ਨਹੀਂ ਹੁੰਦਾ। ਉਹਨੂੰ ਕਿਸੇ ਗੱਲ ਕਰਕੇ ਜਿਹੜਾ ਉਹਦਾ ਮਨ ਉਦਾਸ ਆ, ਉਦਾਸੀ ਉਹਦੇ ਉੱਤੇ ਛਾਈ ਹੁੰਦੀ ਆ ਤੇ ਹਮੇਸ਼ਾ ਉਹ ਜਿਹੜਾ ਫੈਸਲਾ ਵਾ ਗਲਤ ਹੀ ਸਾਬਤ ਹੋਣਾ, ਜੋ ਵੀ ਉਹਨੇ ਉਸ ਸਿਚੁਏਸ਼ਨ ਦੇ ਵਿੱਚ ਲਿਆ। ਸੋ ਥੋੜ੍ਹਾ ਜਿਹਾ ਵਕਤ ਦਿਓ, ਉਦਾਸੀ ਨੂੰ ਦੂਰ ਕਰਨ ਦੀਆਂ ਜਿਹੜੀਆਂ ਤਕਨੀਕਾਂ ਵਰਤੋ ਤੇ ਜੇ ਕੋਈ ਵਜ੍ਹਾ ਕਰਕੇ ਤੁਹਾਨੂੰ ਉਦਾਸੀ ਮਿਲੀ ਆ, ਉਸ ਸਮੇਂ ਉਹਨੂੰ ਛੱਡ ਦਿਓ, ਕੋਈ ਵੀ ਫੈਸਲਾ ਨਾ ਲਓ। ਜਦੋਂ ਤੁਸੀਂ ਉਹਦੇ ਤੋਂ ਉੱਭਰ ਕੇ ਬਾਹਰ ਆ ਗਏ, ਉਦੋਂ ਕੋਈ ਵੀ ਫੈਸਲਾ ਵਾ ਜਿਹੜਾ ਉਹ ਲਓ। ਠੀਕ ਆ ਦੋਸਤੋ, ਸੋ ਮੈਨੂੰ ਉਮੀਦ ਆ ਇਹ ਗੱਲਾਂ ਤੁਹਾਨੂੰ ਚੰਗੀਆਂ ਲੱਗੀਆਂ ਹੋਣਗੀਆਂ। ਸੋ ਅੱਜ ਦੀ ਵੀ ਵੀਡੀਓ ਮੈਂ ਬਹੁਤੀ ਲੰਮੀ ਨਹੀਂ ਲੈ ਕੇ ਗਿਆ, ਤੇ ਕਿਉਂਕਿ ਮੈਂ ਇਹ ਚਾਹੁੰਦਾ ਵਾਂ ਕਿ ਤੁਸੀਂ ਐਂਡ ਤੱਕ ਵੀਡੀਓ ਦੇ ਨਾਲ ਜੁੜ ਕੇ ਰਹੋ, ਤੁਹਾਨੂੰ ਇਹ ਨਾ ਲੱਗੇ ਕਿ ਜਿਹੜਾ ਸਮਾਂ ਵਾ ਮੈਂ ਤੁਹਾਡਾ ਜ਼ਿਆਦਾ ਲੈ ਰਿਹਾ ਵਾਂ, ਤੇ ਤੁਸੀਂ ਲਾਗੂ ਕਰ ਸਕੋ ਇਹ ਗੱਲਾਂ ਨੂੰ। ਸੋ ਸਮਝਾਉਣ ਦਾ ਜਿਹੜਾ ਮੇਨ ਮੁੱਦਾ ਵਾ, ਬਾਕੀ ਵਿਚਾਰ ਤਾਂ ਬਹੁਤ ਬਾਹਰ ਨੂੰ ਆਉਂਦੇ ਆ, ਜਿੰਨੇ ਮਰਜ਼ੀ ਮੈਂ ਸਾਂਝੇ ਕਰੀ ਜਾਵਾਂ। ਫੇਰ ਸਹੀ, ਫਿਰ ਅਗਲੀ ਵੀਡੀਓ 'ਚ ਕਦੇ ਜ਼ਰੂਰ ਇਹਨਾਂ ਗੱਲਾਂ ਨੂੰ ਡਿਟੇਲ ਦੇ ਵਿੱਚ ਵੀ ਕਰਾਂਗੇ। ਬਹੁਤ ਬਹੁਤ ਧੰਨਵਾਦ ਜੀ, ਮਿਲਦਾ ਅਗਲੀ ਵੀਡੀਓ ਦੇ ਵਿੱਚ ਬਹੁਤ ਜਲਦੀ।